ਮੈਂ ਬੇਨਤੀ ਕਰਦਾ ਹੁੰਨਾ, ਇੱਕ ਛੋਹ ਹੁੰਦੀ ਹੈ, ਇੱਕ ਛੂਹਣਾ ਹੁੰਦਾ ਹੈ। ਛੋਹ ਕੀ ਹੈ? ਮੰਨ ਲਓ ਵੀ ਤੁਹਾਡੇ ਨੇੜੇ ਇੱਥੇ ਸਥਾਨ ਹੈ ਲੱਖੀ ਜੰਗਲ, ਉੱਥੇ ਦਸਵੇਂ ਪਾਤਸ਼ਾਹ ਦੀਆਂ ਕੁਝ ਨਿਸ਼ਾਨੀਆਂ ਪਈਆਂ ਹੋਣਗੀਆਂ, ਕੋਈ ਤੀਰ ਹੋਣਗੇ, ਕੋਈ ਜੋੜਾ ਹੋਣਾ, ਜਾਂ ਸਾਡੇ ਉੱਥੇ ਚੱਕੀ ਨੇ, ਕਈ ਥਾਵਾਂ ਤੇ ਹੈ ਨੇ, ਚੋਲਾ ਹੁੰਦਾ, ਕੋਈ ਰੁਮਾਲ ਹੋਣਾ। ਏਦਾਂ ਮੰਨ ਲਓ ਵੀ ਦਸਵੇਂ ਪਾਤਸ਼ਾਹ ਦਾ ਰੁਮਾਲ ਹੈ, ਏਦਾਂ ਹੱਥ 'ਚ ਰੁਮਾਲ ਚੁੱਕ ਲੈ, ਛੂਹਣਾ ਹੋ ਗਿਆ, ਛੂਹ ਲਿਆ ਨਾ, ਟੱਚ ਕਰ ਲਿਆ, ਛੂਹ ਲਿਆ। ਇੱਕ ਉਸੇ ਰੁਮਾਲ ਨੂੰ ਅੰਦਰ ਫੀਲ ਕਰਨਾ ਹੁੰਦਾ, ਉਹਨੂੰ ਕਹਿੰਦੇ ਨੇ ਛੋਹ ਲੈਣੀ। ਅੱਛਾ ਇਹ ਰੁਮਾਲ ਹੈ ਮੇਰੇ ਦਸਵੇਂ ਪਾਤਸ਼ਾਹ ਦਾ, ਇਹ ਛੋਹ ਹੈ। ਅੱਛਾ ਇਹ ਰੁਮਾਲ ਹੱਥ 'ਚ ਵੀ ਫੜਦੇ ਹੋਣਗੇ, ਇਹ ਰੁਮਾਲ ਨਾਲ ਕਦੇ ਮੁੱਖ ਵੀ ਪੂੰਝਦੇ ਹੋਣਗੇ, ਇਹ ਰੁਮਾਲ ਮਹਾਰਾਜ ਦੇ ਹੱਥਾਂ 'ਚ ਵੀ ਹੋਣਾ ਹੈ। ਮਤਲਬ ਕੀ ਹੈ? ਹੈ ਕੱਪੜੇ ਦਾ ਰੁਮਾਲ, ਉਹਦੇ ਵਿੱਚੋਂ ਆਪਣੇ ਪਾਤਸ਼ਾਹ ਦੀ ਛੋਹ ਲੈ ਲਈ। ਛੂਹਣਾ ਨਹੀਂ ਹੁੰਦਾ ਐਦਾਂ ਤੇ ਛੂਹਨੇ ਆਪਾਂ, ਸਿਰ ਤੇ ਵੀ ਚੁੱਕਨੇ ਆ, ਪ੍ਰਕਾਸ਼ ਵੀ ਕਰਦੇ ਆ। ਕੋਈ ਕੋਈ ਕਰੋੜਾਂ 'ਚ ਇੱਕ ਗੁਰਸਿੱਖ ਹੁੰਦਾ ਹੈ, ਗੁਰੂ ਕਾ ਪਿਆਰਾ ਗ੍ਰੰਥੀ ਹੁੰਦਾ ਹੈ, ਜਿਹੜਾ ਕੱਲਾ ਛੂੰਹਦਾ ਨਹੀਂ, ਉਹ ਛੋਹ ਵੀ ਲੈਂਦਾ। ਉਹ ਸਮਝਦਾ ਵੀ ਇਹ ਸੱਚੀ ਇਹ ਦਸਾਂ ਪਾਤਸ਼ਾਹੀਆਂ ਦੀ ਜੋਤ ਹੈ ਜਿਹਦੀ ਮੈਂ ਸੇਵਾ ਕਰਦਾ। ਮਾਫ ਕਰਨਾ, ਇੱਕ ਤੇ ਮੇਰੇ ਵਰਗੇ ਰੋਟੀਆਂ ਕਾਰਨ ਪੂਰਾ ਹੈ ਤਲ ਵਿੱਚ ਸਵੇਰੇ ਪ੍ਰਕਾਸ਼ ਕਰ ਲਿਆ, ਹੁਕਮਨਾਮਾ ਲੈ ਲਿਆ, ਆਹ ਕਰ ਲਿਆ, ਆਹ ਕਰ ਲਿਆ, ਪਰ ਨਹੀਂ, ਇੱਕ ਡਰ ਕੇ ਮਹਾਰਾਜ ਸੇਵਾ ਕਰਾਇਓ ਜੀ, ਹੁਕਮਨਾਮੇ ਦੀ ਹੁਕਮਨਾਮਾ ਲੈਣ ਦਾ ਬਲ ਬਖਸ਼ਿਓ ਜੀ। ਦਰਬਾਰ ਦੇ ਸਵੇਰੇ ਦਰਬਾਰ ਦਾ ਦਰਵਾਜ਼ਾ ਖੋਲ੍ਹਣ ਵੇਲੇ ਅਰਦਾਸ ਕਰਦਾ, ਗਰੀਬ ਨਵਾਜ ਕੋਈ ਊਣਤਾਈ ਹੋ ਗਈ ਹੋਵੇ ਤੇ ਗਲਤੀ ਮਾਫ ਕਰਿਓ ਜੀ। ਉਹ ਤੇ ਕੋਈ ਹੁੰਦਾ, ਕੋਈ ਵਿਰਲਾ। ਤਾਂ ਮੈਂ ਕਹਿਣਾ ਛੋਹ ਲੈ ਆਪਣੇ ਗੁਰੂ ਦੀ ਛੋਹ, ਛੂਹ ਤੇ ਹਰੇਕ ਹੀ ਲੈਂਦਾ, ਅੰਦਰ ਦੀ ਛੋਹ ਮਾਣੋ ਨਾ। ਗੁਰੂ ਰਾਮਦਾਸ ਦਾ ਘਰ ਹੈ ਅੰਮ੍ਰਿਤਸਰ, ਮੈਂ ਗੱਲ ਉਹਨਾਂ ਤੇ ਲਿਆਉਣੀ ਚਾਹੁੰਦਾ। ਗਏ ਆ, ਲਾਲਾ ਲਾਲਾ ਕਰਦੇ ਤੁਰ ਗਏ, ਉੱਥੇ ਬਾਜ਼ਾਰ 'ਚ ਸਟਰੀਟ 'ਚ ਗੇੜੇ ਦੇ ਲਏ, ਮੱਥਾ ਟੇਕ ਲਿਆ, ਲਾਈਨ 'ਚ ਲਾ ਕੇ ਲੰਗਰ ਖਾ ਲਿਆ, ਬੜਾ ਵਧੀਆ ਜੀ। ਆਉਂਦਾ ਹੋਇਆ ਪਿਆ ਇਹ ਨਹੀਂ ਪਤਾ ਵੀ ਬੜੀਆਂ ਦਾ ਤੇ ਉਹ ਕੀ ਹੁੰਦੇ ਨੇ ਪਾਪੜਾਂ ਦਾ ਪੈਕਟ ਹੀ ਲੈ ਆਵੇ ਵੀ ਇਹ ਵੀ ਠੀਕ ਹੈ ਜੀ, ਬਸ ਹੋ ਗਈ ਯਾਤਰਾ। ਨਹੀਂ, ਤੁਸੀਂ ਜਾਓ ਦਰਬਾਰ ਸਾਹਿਬ, ਕਈ ਪਰਕਰਮਾ 'ਚ ਬੈਠੇ ਹੁੰਦੇ ਨੇ ਅੱਖਾਂ ਬੰਦ ਕਰਕੇ, ਉਹ ਛੋਹ ਲੈਂਦੇ ਨੇ ਅੰਦਰ ਦੀ। ਲੋਕਾਂ ਲਈ ਲੋਕਾਂ ਲਈ ਤੇ ਉਹ ਮੇਲਾ ਮੇਲਾ ਹੀ ਹੁੰਦਾ, ਇੱਕ ਰੌਣਕ ਮੇਲਾ ਵੀ ਦੁਨੀਆ ਗਈ, ਪਰ ਕਈ ਅੱਖਾਂ ਬੰਦ ਕਰਕੇ ਬੈਠੇ ਹੁੰਦੇ ਨੇ, ਕੀਰਤਨ ਹੁੰਦਾ, ਕਈ ਕਈ ਘੰਟੇ ਬਹਿੰਦੇ ਨੇ ਅੱਜ ਵੀ ਸਿੱਖ ਉਹਨਾਂ ਦੇ ਘਰ ਵਿੱਚ। ਪਤਾ ਕਿਉਂ ਬਹਿੰਦੇ ਆ? ਉਹ ਗੁਰੂ ਅਮਰਦਾਸ ਦੇ ਹੋ ਗਏ ਸੀ, ਉਹਨਾਂ ਨੇ ਗੁਰੂ ਅਮਰਦਾਸ ਦੀ ਛੋਹ ਲੈ ਲਈ ਸੀ, ਸੇਵਾ ਕੀਤੀ ਸੀ, ਸੇਵਾ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ।
ਸਫਲ ਹੈ ਚਿਤ ਲਾਵੇ।
ਤੂੰ ਚਿੱਤ ਲਾ ਕੇ ਕਰਨਾ, ਜਿਹੜੀ ਵੀ ਸੇਵਾ ਕਰਦਾ ਚਿੱਤ ਲਾ ਕੇ ਕਰਿਆ ਕਰ। ਮਤਲਬ ਲੰਗਰ ਚ ਬਾਲਟੀ ਫੜ ਕੇ, ਮੈਂ ਕਹਿੰਦਾ ਜੇ ਸੇਵਾ ਵੀ ਸਿੱਖਣੀ ਤੇ ਗੁਰੂ ਰਾਮਦਾਸ ਦੇ ਘਰੋਂ ਜਾ ਕੇ ਸਿੱਖ। ਮੈਂ ਆਪ ਦੇਖਿਆ, ਆਹ ਸਮਾਗਮ ਦੀ ਆਗਿਆ ਲੈਣ ਗਏ ਅਸੀਂ ਹਰਿਮੰਦਰ ਸਾਹਿਬ। ਮੈਂ ਕਿਹਾ ਆਪਣੇ ਆਪਣੇ ਆਪ ਨਹੀਂ ਰੱਖਣਾ, ਆਪਣੇ ਆਪ ਨਹੀਂ ਸਮਾਗਮ ਰੱਖਣਾ, ਪਹਿਲਾਂ ਆਗਿਆ ਲੈ ਕੇ ਆਵਾਂਗੇ। ਅਸੀਂ ਚਾਰ ਕੁ ਜਾਣੇ ਗਏ ਹਰਿਮੰਦਰ ਸਾਹਿਬ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ, ਅਰਦਾਸ ਕੀਤੀ। ਮੈਂ ਕਿਹਾ ਮਹਾਰਾਜ ਜੇ ਤੁਹਾਡੀ ਆਗਿਆ ਹੋਵੇ ਤੇ ਸਮਾਗਮ ਕਰੀਏ। ਫਿਰ ਉਹ ਹੁਕਮਨਾਮਾ ਜਿਹੜਾ ਸ਼ਾਮ ਨੂੰ ਆਇਆ, ਉਹ ਚ ਆਗਿਆ ਮਿਲ ਗਈ, ਕਰ ਲਓ, ਖੁਸ਼ੀਆਂ ਮਿਲ ਗਈਆਂ, ਠੀਕ ਹੈ ਜੀ। ਫਿਰ ਥੋੜਾ ਟਾਈਮ ਉੱਥੇ ਰੁਕੇ ਵੀ, ਤੇ ਮੈਂ ਉੱਥੇ ਜੋੜਾ ਘਰ ਦੇ ਵਿੱਚ ਵੇਖਿਆ ਬੰਦਾ ਮਰਸਡੀ ਗੱਡੀ ਚੋਂ ਉਤਰਿਆ, ਮਰਸਡੀ ਚੋਂ, ਕਰੋੜ ਦੀ ਗੱਡੀ ਹੁੰਦੀ ਹੈ ਮਰਸਡੀ, ਉਹਦੇ ਵਿੱਚੋਂ ਉਤਰਿਆ, ਰੁਮਾਲ ਕੱਢਿਆ ਚਿੱਟੇ ਰੰਗ ਦਾ, ਬਹੁਤ ਸੋਹਣਾ, ਆਪਣੇ ਜੋੜੇ ਗੱਡੀ ਚ ਲਾਏ, ਉੱਤਰ ਕੇ ਸਿੱਧਾ ਗਿਆ ਜੋੜਾ ਘਰ 'ਚ। ਉਹਨੇ ਜੋੜੇ ਘਰ ਨੂੰ ਇਵੇਂ ਮੱਥਾ ਟੇਕਿਆ ਜਿਵੇਂ ਮਹਾਰਾਜ ਨੂੰ ਮੱਥਾ ਟੇਕਦੇ ਹੋਣ। ਨਾ ਉਹ ਬੋਲਿਆ ਨਾ ਮੈਂ ਬੋਲਿਆ, ਬਸ ਇੱਕ ਦੂਜੇ ਨਾਲ ਇਦਾਂ ਗੱਲ ਜੀ ਹੋਈ ਤੇ ਉਹਨੇ ਮੈਨੂੰ ਇਦਾਂ ਫਤਿਹ ਜੀ ਬੁਲਾਈ। ਮੈਂ ਸਮਝ ਗਿਆ, ਮੈਂ ਕਿਹਾ ਇਹ ਜੋੜਿਆਂ ਵਿੱਚ ਗੁਰੂ ਰਾਮਦਾਸ ਦੀ ਛੋਹ ਲੈ ਰਿਹਾ। ਇਹ ਜੋੜਿਆਂ ਨੂੰ ਜੋੜੇ ਨਹੀਂ ਸਮਝਦਾ, ਇਹ ਕਹਿੰਦਾ ਤੇਰੇ ਦਰ ਦੀ ਧੂੜ ਖੌਰੇ ਲੇਖ ਹੀ ਬਦਲ ਦੇ, ਖੌਰੇ ਪੁੱਠੀਆਂ ਸਿੱਧੀਆਂ ਹੀ ਪਾ ਦੇ। ਆ ਸਾਡਾ ਸਿੰਘ ਹੈ ਜੱਗਾ, ਉਹ ਉਹਦੇ ਘਰ ਵਾਲੀ ਮੈਨੂੰ ਕਹਿੰਦੀ ਹੈ ਪਤਾ ਨਹੀਂ ਘਰ ਕਦੋਂ ਬਣਨਾ ਹੈ, ਪਤਾ ਨਹੀਂ ਕਦੋਂ ਕੀ ਹੋਣਾ। ਮੈਂ ਕਿਹਾ ਸੀ, ਮੈਂ ਕਿਹਾ ਸੰਗਤ ਆਏਗੀ ਜੋੜੇ ਝਾੜ, ਸੰਗਤ ਆਏਗੀ ਉੱਥੇ ਉੱਥੇ ਹੋਵੇ ਜੋੜਿਆਂ 'ਚ। ਸਾਡੇ ਘਰ ਆਈ ਹੈ ਸੰਗਤ ਅੱਜ। ਆ ਮੈਂ ਕਹਿਣਾ ਆ ਉਹ ਤੇ ਬਾਹਰ ਦੀਆਂ ਗੱਲਾਂ ਨੇ, ਬਾਹਰ ਦੀਆਂ। ਆਹ ਕਿੱਡੀ ਕੁ ਚੀਜ਼ ਹੈ, ਕੋਠੀ ਕਿੱਡੀ ਕੁ ਚੀਜ਼ ਹੈ, ਗੱਡੀਆਂ ਕਿੱਡੀ ਕੁ ਚੀਜ਼, ਇਹ ਤੇ ਜੋੜਿਆਂ 'ਚ ਪਈਆਂ ਨੇ ਗੁਰੂ ਘਰ ਦਿਆਂ 'ਚ। ਪਰ ਜੇ ਅਕਲ ਹੋਵੇ ਲੈਣ ਦੀ, ਗੁਰੂ ਤੋਂ ਦਾਤ ਲੈਣ ਦੀ ਅਕਲ ਹੋਵੇ, ਗੱਡੀਆਂ ਤੇ ਜੋੜਿਆਂ 'ਚ ਪਈਆਂ ਨੇ, ਮਾਇਆ ਤੇ ਉੱਥੇ ਪਈ ਹੈ ਬਾਹਰ, ਇੱਥੇ ਤੇ ਅੰਦਰ ਦੀਆਂ ਰਹਿਮਤਾਂ ਨੇ। ਉਹ ਰਹਿਮਤਾਂ ਜਿਹੜੀਆਂ ਬਾਬੇ ਬੁੱਢੇ ਨੂੰ ਦਿੱਤੀਆਂ,
ਵਾਹ
ਉਹ ਰਹਿਮਤਾਂ ਜਿਹੜੀਆਂ ਭਾਈ ਗੁਰਦਾਸ ਸਾਹਿਬ ਉਹਨਾਂ ਦੇ ਪਾਤਰ ਬਣੇ, ਇਹ ਤੇ ਉਹ ਅੰਦਰ ਦੀਆਂ ਰਹਿਮਤਾਂ ਦਿੰਦੇ ਨੇ। ਕਿਆ ਨਾਹੀ ਘਰ ਤੇਰੇ, ਸਭ ਕੁਝ ਹੈ, ਜਿਸ ਦੇਹੇ ਸੋ ਪਾਵੇ। ਝੋਲੀ ਅੱਡ ਕੇ ਮੰਗਿਆ ਕਰ, ਆਖਿਆ ਕਰ ਸੱਚੇ ਪਾਤਸ਼ਾਹ। ਕਬੀਰ ਸਾਹਿਬ ਕਹਿੰਦੇ ਨੇ ਕੂਕਦਿਆਂ ਰਿਹਾ ਕਰ ਕਬੀਰ, ਕੇਸੋ ਕੇਸੋ ਕੂਕੀਐ, ਕੂਕਦਾ ਰਿਹਾ ਕਰ, ਦਿਨ ਰਾਤ ਆਵਾਜ਼ਾਂ ਮਾਰਦਾ ਰਿਹਾ ਕਰ, ਬਵੀਹੇ ਵਾਂਗੂ ਕੂਕਦਾ ਰਿਹਾ ਕਰ। ਬਵੀਹੇ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੈ ਨੂੰ ਫਰਮਾਨ ਹੋਆ ਵਰਸੋ ਕਿਰਪਾ ਧਾਰ। ਕਹਿੰਦੇ ਬਬੀਹਾ ਅੰਮ੍ਰਿਤ ਵੇਲੇ ਬੋਲਦਾ, ਜੇ ਬਬੀਹੇ ਦੀ ਸੁਣ ਲੈਂਦੇ ਸਵੰਤੀ ਬੂੰਦ ਉਹਨੂੰ ਦੇ ਸਕਦਾ, ਤੇ ਸਿੱਖ ਦੀ ਨਾ ਸੁਣੇਗਾ ਗੁਰੂ? ਸੁਣਦਾ ਸਿੱਖ ਸੁਣਾਉਣ ਵਾਲਾ ਹੋਵੇ।
ਉਹ ਥੋੜੇ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਚੱਲਦੀ ਸੀ ਵੀਡੀਓ, ਕੋਈ ਗੱਲ ਕਰ ਰਿਹਾ ਸੀ ਬੰਦਾ ਆਪਣੀ, ਮੈਂ ਮੈਨੂੰ ਬੜੀ ਵਧੀਆ ਲੱਗੀ। ਉਹ ਸੁਣਾ ਰਿਹਾ ਸੀ ਕਿਸੇ ਬੀਬੀ ਦੀ ਗੱਲ ਕਿ ਬੀਬੀ ਗਈ ਗੁਰਦੁਆਰੇ ਤੇ ਉਹ ਜਾ ਕੇ ਰੱਬ ਨੂੰ ਪੁੱਛਦੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਪੁੱਛਦੀ ਹੈ, ਬਣਾਈ ਗੱਲ ਹੈ, ਸੱਚੀ ਨਹੀਂ ਹੈ, ਵੀ ਇੱਕ ਬੀਬੀ ਜਾ ਕੇ ਪੁੱਛਦੀ ਹੈ, ਮੈਂ ਪਾਠ ਕਰਨ ਤੇ ਬਹਿ ਜਾਂਦੀ ਹਾਂ, ਪਾਠ ਕਰਦਿਆਂ ਕਰਦਿਆਂ ਪਤਾ ਹੀ ਨਹੀਂ ਲੱਗਦਾ ਮੈਂ ਤੇਰੇ ਨਾਲ ਕਦੋਂ ਗੱਲਾਂ ਕਰਨ ਲੱਗ ਪੈਂਦੀ ਹਾਂ। ਪਾਠ ਕਰਦਿਆਂ ਪਤਾ ਹੀ ਨਹੀਂ ਲੱਗਦਾ ਤੇਰੇ ਨਾਲ ਕਦੋਂ ਗੱਲਾਂ ਕਰਨ ਲੱਗ ਪੈਂਦੀ ਹਾਂ। ਅੱਗੋਂ ਰੱਬ ਦਾ ਜਵਾਬ ਸੁਣਿਆ, ਰੱਬ ਕਹਿੰਦਾ ਧੰਨ ਭਾਗ ਤੇਰੇ, ਪਾਠ ਤੇ ਸਾਰੇ ਹੀ ਕਰਦੇ ਨੇ ਪਰ ਗੱਲ ਕੋਈ ਕੋਈ ਕਰਦਾ। ਗੁਟਕਾ ਲੈ ਕੇ ਤੇ ਬੜੀ ਦੁਨੀਆ ਬਹਿ ਜਾਂਦੀ ਹੈ, ਆਤਮਿਕ ਤੌਰ ਤੇ ਤੇ ਕੋਈ ਕੋਈ ਬੋਲਦਾ ਨਾ। ਉਹ ਬੋਲਦਾ, ਉਹ ਉਹ ਸੁਣਦਾ, ਤੈਨੂੰ ਬੋਲਣਾ ਨਹੀਂ ਆਉਂਦਾ। ਉਹ ਝੋਲੀ ਭਰਦਾ, ਤੈਨੂੰ ਅੱਡਣੀ ਨਹੀਂ ਆਉਂਦੀ। ਉਹ ਬਖਸ਼ਿਸ਼ ਕਰਦਾ, ਤੂੰ ਪਾਤਰ ਹੀ ਨਹੀਂ ਬਣ ਸਕਿਆ ਅਜੇ ਤੱਕ। ਕਿਹੜੀਆਂ ਗੱਲਾਂ ਨੇ ਇਹ ਤੇ ਸੱਚੇ ਪਾਤਸ਼ਾਹ ਜਿਵੇਂ ਸਭ ਸੁਣਦੇ ਹੋ ਨਾ ਤੁਸੀਂ, ਸਾਡੀ ਵੀ ਸੁਣਿਓ, ਸਾਡੀ ਸੁਣਿਓ, ਅੰਦਰ ਦੀ ਸੁਣਿਓ ਵੇਦਨ। ਇਹੋ ਹਮਾਰਾ ਜੀਵਨਾ ਤੂੰ ਸਾਹਿਬ ਸੱਚੇ ਵੇਖ। ਇਹ ਬਾਬਾ ਫਰੀਦ ਅੰਦਰ ਦਾ ਹਾਲ ਹੀ ਦੱਸਦੇ, ਰੱਬ ਨਾਲ ਗੱਲਾਂ ਹੀ ਨੇ।